ਲਓ ਵੀ ਦੋਸਤੋ, ਇੱਕ ਵਾਰੀ ਇੱਕ ਰਾਜੇ ਨੇ ਆਪਣੇ ਵਜ਼ੀਰ ਨੂੰ ਪੁੱਛਿਆ, ਇਸ ਦੁਨੀਆ ਦੇ ਵਿੱਚ ਸਭ ਤੋਂ ਵੱਧ ਬੇਕਾਰ ਚੀਜ਼ ਕਿਹੜੀ ਆ? ਤਾਂ ਵਜ਼ੀਰ ਨੇ ਜਵਾਬ ਦਿੱਤਾ ਵੀ ਜੰਗਲ ਦੇ ਵਿੱਚ ਮੱਕੜੀਆਂ ਦੇ ਜਾਲੇ ਤੇ ਮਧੂ ਮੱਖੀਆਂ ਦੇ ਖੱਗੇ, ਜਿਹਨੂੰ ਆਪਾਂ ਡੂਮਣਾ ਕਹਿ ਦਿੰਦੇ ਹਾਂ। ਚਲੋ, ਕੁਛ ਸਮਾਂ ਬੀਤਦਾ ਗਿਆ, ਗੁਆਂਢੀ ਰਾਜਿਆਂ ਨੇ ਉਸ ਰਾਜੇ 'ਤੇ ਹਮਲਾ ਕਰ ਦਿੱਤਾ, ਉਹਦਾ ਰਾਜ ਭਾਗ ਛੀਨਣ ਦੀ ਕੋਸ਼ਿਸ਼ ਕੀਤੀ, ਤਾਂ ਫੌਜ ਜ਼ਿਆਦਾ ਹੋਣ ਦੇ ਕਾਰਨ ਉਹ ਰਾਜੇ ਨੂੰ ਆਪਣਾ ਰਾਜ ਭਾਗ ਛੱਡ ਕੇ ਜੰਗਲ ਵੱਲ ਰੁੱਖ ਕਰਨਾ ਪਿਆ ਆਪਣੇ ਬਚਾਅ ਵਾਸਤੇ। ਅੱਗੇ ਜਾ ਕੇ ਕੀ ਵੇਖਦਾ ਕਿ ਇੱਕ ਨਾ ਮੱਖੀਆਂ ਦਾ ਖੱਗਾ ਲੱਗਾ ਹੁੰਦਾ ਡੂਮਣੇ ਦਾ, ਜਿਹਨੂੰ ਆਪਾਂ ਡੂਮਣਾ ਕਹਿ ਦਿੰਦੇ ਹਾਂ, ਉਹਦੇ ਲਾਗੇ ਜਾ ਕੇ ਬਹਿ ਜਾਂਦਾ ਅਤੇ ਮੱਖੀਆਂ ਨੇ ਉੱਤੇ ਹਮਲਾ ਕਰਤਾ। ਮੱਖੀਆਂ ਤੋਂ ਬਚਣ ਦੀ ਖਾਤਰ ਉਹ ਇੱਕ ਸਾਹਮਣੇ ਕੀ ਵੇਂਹਦਾ, ਗੁਫਾ ਆ, ਉਹ ਗੁਫਾ ਵੱਲ ਨੂੰ ਭੱਜਦਾ। ਗੁਫਾ ਦੇ ਵਿੱਚ ਕੀ ਕਿ ਬੜਾ ਤਗੜਾ ਮੱਕੜੀਆਂ ਦਾ ਜਾਲਾ ਲੱਗਿਆ ਹੋਇਆ, ਉਹਦੇ ਵਿੱਚ ਵੜ ਜਾਂਦਾ ਉਹ, ਅਤੇ ਪਿੱਛੇ ਉਹਦੀਆਂ ਜਿਹੜੀਆਂ ਫੌਜਾਂ ਚੜ੍ਹੀਆਂ ਸੀ ਉਹ ਉਹਦਾ ਪਿੱਛਾ ਕਰਦੀਆਂ ਕਰਦੀਆਂ ਉਹ ਜੰਗਲ 'ਚ ਆਣ ਵੜੀਆਂ। ਉਹ ਰਾਜਾ ਹੁਕਮ ਦਿੰਦਾ ਵੀ ਇਹ ਗੁਫਾ ਦੀ ਤਲਾਸ਼ੀ ਵੀ ਕਰੋ। ਉਹ ਚਲੋ ਰਾਜੇ ਦੇ ਸਿਪਾਹੀ ਗੁਫਾ ਵੱਲ ਵਧਦੇ ਆ ਅਤੇ ਵੇਖ ਵੂਖ ਕੇ ਕਹਿੰਦੇ ਆ ਜੀ ਨਹੀਂ ਜੀ, ਇਹਦੇ ਵਿੱਚ ਤਾਂ ਬਹੁਤ ਜ਼ਿਆਦਾ ਮੱਕੜੀਆਂ ਦਾ ਜਾਲਾ ਲੱਗਿਆ ਅਤੇ ਅੱਗੇ ਡੂਮਣੇ ਦੀਆਂ ਮੱਖੀਆਂ ਤੁਰੀਆਂ ਫਿਰਦੀਆਂ, ਐਵੇਂ ਆਪਣਾ ਨੁਕਸਾਨ ਕਰਨਗੀਆਂ, ਕਾਹਤੋਂ ਆਪਾਂ ਅੰਦਰ ਜਾਣਾ। ਰਾਜਾ ਕਹਿੰਦਾ ਚਲੋ ਉਹਨੂੰ ਲੱਭੋ, ਅਗਲੇ ਪਾਸੇ ਚਲ ਜਾਂਦੇ ਆ। ਉਹ ਜਿਹੜਾ ਭੱਜਿਆ ਹੋਇਆ ਰਾਜਾ ਆਪਣਾ ਰਾਜ ਭਾਗ ਛੱਡ ਕੇ ਨੱਠਿਆ ਸੀ, ਉਹਦੇ ਦਿਮਾਗ ਵਿੱਚ ਫਿਰ ਆਇਆ ਕਿ ਆਪਾਂ ਦੁਨੀਆ ਵਿੱਚ ਜਿਹਨੂੰ ਸਭ ਤੋਂ ਵੱਧ ਬੇਕਾਰ ਸਮਝਦੇ ਸੀ, ਅੱਜ ਉਹਨੇ ਮੇਰੀ ਜਾਨ ਬਚਾਈ ਆ। ਮੱਖੀਆਂ ਤੋਂ ਡਰ ਕੇ ਗੁਫਾ ਵੱਲ ਭੱਜਿਆ, ਗੁਫਾ ਦੇ ਵਿੱਚ ਵੜ ਗਿਆ ਤੇ ਮੱਕੜੀ ਜਾਲ ਨੇ ਉਹਦੀ ਜਾਨ ਬਚਾਤੀ। ਇਸ ਕਰਕੇ ਜ਼ਿੰਦਗੀ ਦੇ ਵਿੱਚ ਕਦੀ ਵੀ ਕਿਸੇ ਨੂੰ ਘੱਟ ਨਾ ਸਮਝੋ। ਕੋਈ ਵੀ ਚੀਜ਼ ਇੱਥੇ ਦੁਨੀਆ 'ਤੇ ਫਾਲਤੂ ਨਹੀਂ ਆ, ਜਿਹੜੀ ਤੁਹਾਡੇ ਕੰਮ ਆ ਜੇ ਉਹ ਤੁਹਾਡੇ ਵਾਸਤੇ ਸਭ ਤੋਂ ਵਧੀਆ ਚੀਜ਼ ਹੈ। ਇਸ ਕਰਕੇ ਹਰ ਇੱਕ ਦੀ ਕਦਰ ਕਰਿਆ।